ਅੱਜ ਪਾਉਣਗੇ ਪਟਾਕੇ moonak Aale Star, ਅੱਜ ਮਨਾਵਾਂਗੇ ਦੀਵਾਲੀ ਸਾਰਾ ਪਰਿਵਾਰ। Happy Deewali, Happy Deewali.
ਬਸ ਓਏ, ਲੱਗ ਗਿਆ, ਬਹੁਤ ਹੈ।
ਹੁਣ ਠੀਕ ਤਾਂ ਹੈਗੀ ਆ, ਹੋਰ ਕਿੰਨੀ ਕੁ ਕਰੀ ਹੁਣ?
ਹੋਰ ਥੱਕ ਜੋਗੇ, ਬਸ ਬਹੁਤ ਨੇ।
ਹਾਂ ਕਿ
ਇਹਨਾਂ ਨੇ ਥਕਾਤਾ, ਹੋਰ ਨਾ ਲਾ ਦੀ ਜਿਹੜੀ ਪਈਆਂ ਨੇ।
ਹੁਣ ਨੀਵੀਂ ਕਰਦੇ ਨੇ ਮਾੜੀ ਜੀ।
ਨਹੀਂ, ਮੈਂ ਕਾਹਨੂੰ ਕਰਨੀ, ਜਿਹੜੇ ਲੱਗੇ ਠੀਕ ਨੇ ਯਾਰ ਊਂ ਹੀ।
ਨੀਵੀਂ ਫਿਰ ਇੰਨੇ ਇੰਨੇ ਤਾਂ ਬਣ ਜੂਗੇ ਨਾ ਫੁੱਟ ਫਿਰ ਇੱਥੇ।
ਨਾ ਨਾ, ਬਹੁਤ ਆ, ਦੇਖੋ ਉੱਥੇ ਤੱਕ ਉੱਥੇ ਤੱਕ ਵਧੀਆ ਲੱਗ ਗਈਆਂ, ਬਹੁਤ ਨੇ, ਨੀਚੇ ਵੀ ਨੀ ਲਾਉਣ ਦੀ ਕੋਈ ਜ਼ਰੂਰਤ ਹੈਗੀ।
ਬਹੁਤ ਤਾਂ ਠੀਕ ਹੈ ਫਿਰ ਮੰਮੀ।
ਆ ਮੋਢੇ ਦੁਖਣ ਲੱਗ ਗਏ ਐ ਕਰ ਕਰਕੇ।
ਹੁਣ ਮੰਮੀ ਨੂੰ ਕਹਦੇ ਰੋਟੀ ਬਣਾ ਦੂਗੀ ਕਿਤੇ, ਭੁੱਖ ਭੁੱਖ ਬਹੁਤ ਲੱਗ ਰਹੀ ਹੈ ਕਿਤੇ ਹੋਰ।
ਭੁੱਖ ਲੱਗ ਰਹੀ ਹੈ। ਮੰਮੀ, ਰੋਟੀ ਬਣਾ ਦੇ, ਭੁੱਖ ਲੱਗ ਰਹੀ ਹੈ।
ਬਣਾ ਰਹੀ ਹਾਂ ਰੋਟੀ। ਆ ਕਦੇ ਮੈਂ ਤੁਹਾਡੀ ਅੱਜ ਦੀਵਾਲੀ ਹੈ, ਕਦੇ ਤੁਹਾਡਾ ਦਿਵਾਲਾ ਕੱਢਦਾ ਮੈਂ। ਪਹਿਲਾਂ ਅੱਜ ਸਾਰਾ ਰੰਗ ਪਿਆ ਨਾ, ਰੰਗ ਕਰ ਲਓ, ਰੋਟੀ ਬਣ ਜੂਗੀ, ਸਾਰਾ ਕੁਝ ਬਣ ਜੂਗਾ। ਫਿਰ ਕਦੇ ਮੇਰੇ ਤੋਂ ਹੋਰ ਅੱਛਾ ਅੱਛਾ ਕਰਵਾ ਲਓ ਤੁਸੀਂ। ਆ ਕਿੰਨੇ ਦਿਨ ਹੋ ਗਏ ਸਫਾਈ ਨੂੰ ਤਾਂ ਤੁਹਾਨੂੰ ਦਿਖਦਾ ਗਿਆ ਸਫਾਈ ਕਰ ਲਈ ਹੈ, ਕਿੰਨਾ ਕਿੰਨਾ ਨਰਕ ਚੜਿਆ ਪਿਆ।
ਉਹ ਊਂ ਹੀ ਨਾ ਭਖੀ ਰਿਹਾ ਕਰ ਜਵਾਕਾਂ ਤੇ, ਦੀਵਾਲੀ ਦਾ ਦਿਨ ਹੈ, ਮਾੜਾ ਮੋਟਾ ਸੋਚ ਲਿਆ ਕਰ। ਰੰਗ ਹੋ ਜਾਊਗਾ, ਸਫਾਈ ਵੀ ਹੋ ਜਾਊਗੀ, ਸਾਰਾ ਕੁਝ ਹੋ ਜੂ। ਬਹੁਤ ਆਥਣ ਨੂੰ ਹੈ ਦੀਵਾਲੀ, ਕੋਈ ਤੜਕੀ ਨਹੀਂ ਹੈਗੀ ਦੀਵਾਲੀ। ਸਾਰੇ ਲੋਕਾਂ ਦਾ ਘਰ ਇਹੀ ਜਿਹਾ ਹੀ ਹੁੰਦਾ, ਊਂ ਹੀ ਚੀਕੀ ਜਾਂਦੀ ਹੈ। ਕੋਈ ਨਾ ਯਾਰ, ਕੋਈ ਨਾ, ਤੁਸੀਂ ਕਰੋ ਕੰਮ, ਮੈਂ ਆਪੇ ਤੁਹਾਨੂੰ ਪਟਾਕੇ ਪਟੂਕੇ ਆਪੇ ਲਿਆ ਦੂੰ। ਆ ਮੈਂ ਆਪੇ ਕਰ ਦੂੰ ਰੰਗ ਨੂੰ, ਤੂੰ ਬੇਫਿਕਰ ਰਹੋ। ਇਹ ਤਾਂ ਊਂ ਹੀ ਬੋਲੀ ਜਾਂਦੀ ਹੈ। ਰੰਗ ਨੂੰ ਦੱਸ ਉਰੇ ਕਿ ਇਹ ਤਾਜ ਮਹਿਲ ਹੈ, ਹੋਈ ਤਾਂ ਜਾਂਦਾ।
ਹੋਰ ਜੀ ਇੰਨੇ ਦਾ ਕੀ ਕਰਨਾ ਹੈ?
ਨਹੀਂ, ਦੋ ਬਚ ਰਹੀਆਂ ਨੇ, ਜਿਵੇਂ ਉਰੇ ਤੋਂ ਐਵੇਂ।
ਫਿਰ ਦੋ ਹੋਰ ਕਿਤੇ ਲਾ ਲਾਂਗੇ ਅਸੀਂ, ਜ਼ਰੂਰ ਲਾਣੀ ਆ, ਹੁਣ ਦਿਮਾਗ ਖਰਾਬ ਕਰਨੀ ਹੈ ਤੂੰ।
ਓ ਯਾਰ ਚੱਲ ਜੇ ਮਰਜ਼ੀ ਹੈ ਤੈਨੂੰ, ਬਹੁਤ ਹੈ ਹਨਾ।
ਵਾਧੂ ਆ, ਠੀਕ ਹੈ ਹੁਣ ਕਿਤੇ ਲਾ ਲਓ ਕਿਤੇ ਲੜੀਆਂ।
ਹਾਂ, ਬਹੁਤ ਹੈ, ਬਹੁਤ ਹੈ। ਤੂੰ ਤਾਂ ਫਿਰ ਇਹਨਾਂ ਨੇ ਥਕਾਤਾ ਯਾਰ, ਜਿਹੜੀ ਤਿੰਨ ਚਾਰ ਡੱਬੇ ਪਏ ਨੇ, ਫਿਰ ਉਹ ਤਾਂ ਸਾਰੇ ਘਰ ਦੇ ਜੀ ਚਾਣ ਵਰਗਾ ਕੰਮ ਹੋ ਜਾਊਗਾ।
ਬਸ ਮੰਮੀ ਨੇ ਕਦੇ ਮੰਮੀ ਨੇ ਕਦੇ ਰੋਟੀ ਬਣਾ ਦੂ ਕਿਤੇ ਹੋਰ।
ਐ ਕਿਹੜਾ ਤੇਰਾ ਵਿਆਹ ਹੈ ਹਨਾ ਵੀ। ਉਹ ਬਣਾ ਦੂਗੀ, ਪਹਿਲੇ ਖਿਜਣ ਲੱਗ ਰਹੀ ਹੈ, ਲੈ ਕੇ ਆ ਦੂਗੀ ਝਾੜੂ।
ਫਿਰ ਦੀਵਾਲੀ ਤੋਂ ਪਹਿਲਾਂ ਚੜਾਈ ਕਰ ਜਾਏ, ਭੁੱਖ ਇੰਨੀ ਲੱਗ ਰਹੀ ਹੈ।
Happy Diwali.
ਮੇਰੀ ਗੱਲ ਸੁਣੋ, ਮੈਂ ਬਾਜ਼ਾਰ ਚੱਲੀ ਆ ਔਰ ਮੇਰੇ ਆਂਦੇ ਨੂੰ ਨਾ ਸਾਰਾ ਕੁਝ ਤਿਆਰ ਹੋਣਾ ਚਾਹੀਦਾ ਹੈ, ਰੰਗ ਰੁੰਗ ਆ ਇੱਥੋਂ ਧੋ ਦਿਓ ਔਰ ਸਾਰਾ ਕੁਝ ਕਰ ਦਿਓ। ਐ ਨਾ ਹੋਵੇ ਮੈਂ ਆ ਕੇ ਤੁਹਾਡੀ ਫਿਰ ਸਮਾਰ ਕੇ ਪੇਟੇ ਕਰਦਾ। ਔਰ ਦੱਸੋ ਕੀ ਕੁਛ ਲੈਣਾ ਤੁਹਾਡੇ ਵਾਸਤੇ? ਮਠਿਆਈ ਮਠੂਈ, ਪਟਾਕੇ ਲਿਆ ਰਹੀ ਹਾਂ। ਮੈਨੂੰ ਆਂਦੇ ਨੂੰ ਸਾਰੀ ਸਫਾਈ ਇੱਥੋਂ ਧੋਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ। ਐ ਨਾ ਹੋਵੇ ਵੀ ਆਹ ਛੱਡਤਾ ਤੁਸੀਂ ਨੇ।
Happy Diwali, Happy Diwali.
ਪੁੱਤਰ ਆਵੀਆ, ਮੈਂ ਬਾਜ਼ਾਰ ਜਾ ਰਿਹਾ, ਤੁਹਾਡੇ ਵਾਸਤੇ ਦੱਸ ਕਿਹੜੀ ਮਿਠਾਈ ਲੈ ਕੇ ਆਵਾਂ? ਡਰੈਸ? ਡਰੈਸ ਕੋਈ ਖਾਣ ਵਾਲੀ ਚੀਜ਼ ਹੁੰਦੀ ਆ, ਪਾਗਲ ਬੱਚਾ। ਉਹ ਮਿਠਾਈ ਲਿਆ ਕੇ ਦਊਂਗਾ ਤੈਨੂੰ ਮੈਂ।
ਹੈਂ, ਕੀ ਤੋੜਤਾ? ਅੱਗ ਤਾਂ ਨੀ ਲੱਗ ਰਹੀ ਸੀ ਤੁਹਾਡੇ ਅੰਦਰ?
ਆ ਯਾਰ, ਹੁਣ ਤਾਂ ਪੁੱਤ ਤੈਨੂੰ ਤੇਰਾ ਬਾਪ ਵੀ ਨਹੀਂ ਬੁਝਾ ਸਕਦਾ।
ਕੀ ਗੱਲ ਹੈ? ਕੀ ਗੱਲ ਹੈ? ਹੋਰ ਤਾਂ ਸੋਚ ਨਹੀਂ ਤੈਨੂੰ ਕੰਮ ਨਹੀਂ ਕੰਮ ਨਹੀਂ ਕਰਦਾ। ਕਿੰਨੇ ਦਿਨ ਹੋ ਗਏ ਰੰਗ ਕਰਦੇ ਨੂੰ? ਖੜਾ ਮਰ ਜਾ, ਚੱਲ ਕਰੋ, ਚੱਲ।
ਉਹ ਬਸ ਕਰ, ਮਾਰੇਂਗੇ ਹੁਣ ਇਹਨੂੰ। Happy Diwali. ਉਹ ਪੁੱਤ, ਉਹ ਪੁੱਤ, ਮੇਰੀ ਗੱਲ ਸੁਣ, ਰੋਣਾ ਫਿਰ ਕੀ ਹੋ ਗਿਆ? ਉਹ ਰੋਇਆ ਨਹੀਂ ਕਰਦੇ, ਕੋਈ ਨਾ, ਮਾਂ ਹੈ ਤੇਰੀ ਪੁੱਤ।
ਮੇਰੀ ਕੀ ਗਲਤੀ ਸੀ ਓਏ?
ਗਲਤੀ ਨਹੀਂ ਪੁੱਤ, ਪਤਾ ਕੀ ਹੁੰਦਾ ਹੈ, ਮਾਂ ਜਿਹੜੀ ਹੁੰਦੀ ਹੈ ਨਾ, ਉਹ ਮੇਰੀ ਬੇਬੇ ਮੈਨੂੰ ਕੁੱਟਿਆ ਕਰਦੀ, ਹੁਣ ਵੀ ਝਿੜਕ ਦਿੰਦੀ ਹੈ ਕਦੇ ਕਦੇ। ਫਿਰ ਕੀ ਹੋ ਗਿਆ? ਤੂੰ ਪਲੇਟ ਤੋੜਤੀ ਦੇਖ, ਹੈ ਉਹਦੇ ਦਾਜ ਦਾ ਸਮਾਨ ਹੈ ਇਹ, ਉਹਨੂੰ ਪਤਾ ਕਿੰਨਾ ਪਿਆਰਾ ਇਹ, ਉਹ ਮਾਵਾਂ ਨੂੰ ਹੁੰਦਾ ਐਵੇਂ।
ਨਾਲੇ ਕੰਮ ਕਰਾਉਂਦੇ, ਨਾਲੇ ਤੇ ਪੇੜੇ ਲਵਾਉਂਦੇ ਨੇ ਓਏ।
ਉਹ ਫਿਰ ਕੀ ਹੋ ਗਿਆ ਪੁੱਤ? ਕੰਮ ਮੈਂ ਵੀ ਤਾਂ ਕਰੀ ਜਾਂਦਾ, ਨਾਲ ਰੰਗ ਕਰੀ ਜਾਂਦਾ। ਅੱਜ ਦੀਵਾਲੀ ਦਾ ਦਿਨ ਹੈ, ਨਹਾਤਾ ਵੀ ਨਹੀਂ ਹੈਗਾ।
ਫਿਰ ਕੰਮ ਕਰ ਰਹੇ ਤੇ ਪੇੜ ਤੋੜਨ ਦੇ ਰਹੇ ਨੇ ਤੁਹਾਡੇ।
ਉਹ ਕੋਈ ਨਾ ਪੁੱਤ, ਫਿਰ ਕੀ ਹੋ ਗਿਆ? ਐ ਨਹੀਂ ਹੋਇਆ ਕਰਦਾ, ਕੋਈ ਗੱਲ ਨਹੀਂ, ਰੋਇਆ ਨਹੀਂ ਕਰਦੇ, ਸਿਆਣਾ ਪੁੱਤ ਮੇਰਾ।
ਨਾ ਰੋਟੀ ਖਾਧੀ, ਕੁਝ ਵੀ ਨਹੀਂ ਕਰਿਆ ਓਏ।
ਰੋਟੀ ਵੀ ਤੈਨੂੰ ਖਵਾ ਦੂੰਗਾ ਅੱਜ। ਤੂੰ ਜਿੰਨੇ ਤੈਨੂੰ ਪਟਾਕੇ ਚਾਹੀਦੇ ਨੇ, ਕੀ ਚਾਹੀਦਾ ਤੈਨੂੰ ਦੱਸੀ, ਸਾਰਾ ਲਿਆ ਦੂੰ ਮੈਂ।
ਕੱਲ੍ਹ ਲਿਆ ਕੇ ਸੌ ਰੁਪਏ ਦੇ ਬੂਟ ਮੈਂ ਕਹਿੰਦੇ ਤਿੰਨ ਸੌ ਦੇ ਬੂਟ ਨੇ ਓਏ।
ਉਹ ਪੁੱਤ, ਤਿੰਨ ਸੌ ਦੇ ਤਾਂ ਰੇਟ ਤਾਂ ਤਿੰਨ ਸੌ ਹੀ ਆ ਉਹਨਾਂ ਦਾ ਪੁੱਤ, ਉਹ ਊਂ ਸੇਲ 'ਚੋਂ ਆਏ ਨੇ ਸੌ ਦੇ, ਊਂ ਥੋੜ੍ਹੀ ਮਿਲਦੇ ਨੇ ਉਹ ਸੌ ਦੇ।
ਕੱਲ੍ਹ ਦੀ ਕੱਲ੍ਹ ਮਾਰੇ ਤੇ ਬੜੇ ਮੇਰੇ ਨੇ ਓਏ।
ਕੋਈ ਨਾ ਪੁੱਤ, ਫਿਰ ਕੀ ਹੋ ਗਿਆ? ਲੈ ਦੱਸ, ਤੇਰੀ ਮਾਂ ਤਾਂ ਮੈਨੂੰ ਵੀ ਕੁੱਟ ਦਿੰਦੀ ਹੈ, ਹੈਂ ਤੈਨੂੰ ਨਹੀਂ ਕੁੱਟੂਗੀ? ਕੋਈ ਨਾ।
ਆ ਪਿਛਲੀ ਦੀਵਾਲੀ ਦੇ ਲਿਆ ਕੇ ਤੇ ਕਹਿੰਦੇ ਇਹੀ ਪਾਈ, ਕਹਿੰਦੇ ਕਿ ਸ਼ਰਟ, ਕਹਿੰਦੇ ਮੈਂ ਨਹੀਂ, ਮੈਨੂੰ ਨੀ ਪਤਾ, ਕੱਪੜੇ ਲਿਆ ਕੇ ਦੇ ਨਾਲੇ ਮੈਨੂੰ।
ਆ ਮੇਰੀ ਆ ਉਸ ਤੋਂ ਵੀ ਪਿਛਲੀ ਦੀਵਾਲੀ ਦੀ ਹੈ।
ਮਰੂੰਗਾ ਮੈਂ ਪਤਾ।
ਹੂੰ ਹੈ ਪਾਗਲ, ਮਰੂੰਗਾ ਨਹੀਂ ਕਿਹਾ ਕਰਦੇ ਪੁੱਤ, ਦੀਵਾਲੀ ਦਾ ਦਿਨ ਹੈ, ਤਿਉਹਾਰ ਦਾ ਦਿਨ ਹੈ, ਐ ਨਹੀਂ ਬੋਲਿਆ ਕਰਦੇ।
ਤੂੰ ਮੇਰਾ ਮਾਰ ਦੇ ਕਿ ਮੈਨੂੰ ਉਹਨੂੰ ਕਿਉਂ ਨਾ, ਮੈਨੂੰ ਕੀ ਕਹਿੰਦੇ ਹੋ?
ਚੱਲ ਕੋਈ ਨਾ, ਕੋਈ ਨਾ, ਉਹਨੂੰ ਮੈਂ ਸਮਝਾਉਂਗਾ, ਕੋਈ ਨਾ, ਠੀਕ ਹੈ। ਆ ਜਾ, ਤੂੰ ਮੇਰੇ ਨਾਲ ਚੱਲੀ ਕਰਾ ਦੇਂਗਾ?
ਮੈਨੂੰ ਨੀ ਪਤਾ, ਮੈਂ ਤਾਂ ਜਾਊਂਗਾ ਤਾਂ ਉਹਦੇ ਮੈਂ ਅੱਜ ਮਰ ਮਰੂੰਗਾ ਵੀ ਨਹੀਂ ਓਏ।
ਕਿੱਥੇ ਜਾਏਗਾ? ਲੈ ਪਾਗਲ, ਮਰੂੰਗਾ ਦਾ ਲੱਗਦਾ। ਚੱਲ ਆ ਜਾ ਮੇਰਾ ਪੁੱਤ, ਆ ਜਾ।
ਮੈਨੂੰ ਮੈਨੂੰ ਨੀ ਪਤਾ ਹੈਗਾ ਓਏ।
ਕੀ ਖਾਏਗਾ ਦੱਸ, ਆ ਜਾ। ਲੈ ਦੱਸ, ਹੈ ਪਾਗਲ, ਸੁਣਦਾ ਨਹੀਂ ਫਿਰ ਮੇਰੀ ਗੱਲ?
ਮੈਂ ਜਾਊਂਗਾ, ਜਾਨਾ ਮੈਂ ਛੱਡ ਕੇ।
ਓਹੋ ਯਾਰ, ਕੀ ਯਾਰ, ਦੱਸ ਹੁਣ ਕਿੱਥੇ ਜਾਣਾ ਪੁੱਤ? ਗੱਲ ਤਾਂ ਸੁਣ ਜਾ। ਉਹ ਪੁੱਤ ਖੜ ਜਾ ਯਾਰ। ਉਹ ਤੂੰ, ਉਹ ਪੁੱਤ, ਪੁੱਤ ਤੂੰ ਆ ਕੀ ਕਰੀ ਜਾਨੀ ਐ? ਪੁੱਤ ਕੰਮ ਕਾਰ ਕਰ ਲੈ। ਪਹਿਲਾਂ ਤੇਰੀ ਮਾਂ ਨੇ ਉਹਦੇ ਬੜਾਂਗਾ ਚਾੜਿਆ, ਫਿਰ ਤੈਨੂੰ ਵੀ ਝਿੜਕੂਗੀ, ਤੈਨੂੰ ਗਾਲਾਂ ਕੱਢੂਗੀ ਉਹ। ਪੁੱਤ ਕੰਮ ਕਰ ਲੈ ਪੁੱਤ, ਆਹ ਖੇਡ ਖੂਡ ਫੇਰ ਕਰ ਲਈ।
ਕੀ ਕਰਾਂ ਪਾਪਾ?
ਦੇਖੀ ਸਾਰਾ ਕੰਮ ਪਿਆ ਸਾਰਾ ਘਰ ਦਾ, ਅੱਜ ਦੀਵਾਲੀ ਹੈ, ਸਾਰਾ ਦਿਨ ਲੰਘ ਗਿਆ, ਕੀ ਰਹਿ ਗਿਆ? ਹਲੇ ਆਪਣਾ ਰੰਗ ਹੀ ਨਹੀਂ ਹੋਇਆ। ਪੁੱਤ ਕਰ ਲੈ ਪੁੱਤ। ਉਹ ਪੁੱਤ, ਜਿਹੜੇ ਉਹ ਦੀਵੇ ਨੇ ਨਾ ਆਪਣੇ, ਤੈਨੂੰ ਦੀਵੇ ਦਿੱਤੇ ਸੀ ਨਾ, ਉਹ ਕਿੱਥੇ ਨੇ?
ਆ ਪਏ ਨੇ ਇੱਧਰ ਹੀ ਕਲਰ ਕਲਰ।
ਉਹਨਾਂ ਨੂੰ ਐਂ ਕਰ ਪੁੱਤ, ਉਹਨਾਂ ਨੂੰ ਨਾ ਪਾਣੀ 'ਚ ਭਿਉਂਦੇ,
ਕੋਈ ਨੀ, ਪਾਣੀ 'ਚ ਕਿਉਂ? ਪਾਣੀ 'ਚ ਨਹੀਂ, ਤੇਲ।
ਉਹ ਪੁੱਤ, ਪਤਾ ਕੀ ਹੈ, ਪਾਣੀ 'ਚ ਤਾਂ ਭਿਉਣੇ ਹੁੰਦੇ ਨੇ ਪੁੱਤ ਉਹ।
ਅੱਛਾ, ਕਾਹਤੋਂ?
ਜਦੋਂ ਆਪਾਂ ਉਹਨਾਂ 'ਚ ਹੱਥ ਨੇ ਤੇਲ ਪਾਵਾਂਗੇ ਨਾ, ਫਿਰ ਉਹ ਤੇਲ ਨਹੀਂ ਜ਼ਿਆਦਾ ਖਾਂਦੇ।
ਹਾਂ,
ਉਹ ਨਵੇਂ ਬਣੇ ਹੁੰਦੇ ਨੇ ਨਾ, ਉਹ ਹੁਣ ਪਾਣੀ ਨਾਲ ਰੱਜ ਜਾਣਗੇ।
ਹੂੰ
ਜੇ ਆਪਾਂ ਡਾਇਰੈਕਟ ਟਾਈਮ ਉਹਨਾਂ 'ਚ ਤੇਲ ਪਾਤਾ, ਉਹ ਤੋਂ ਤੇਲ ਪੀ ਜਾਣਗੇ ਸਾਰਾ ਉਹ।
ਅੱਛਾ
ਠੀਕ ਹੈ?
ਅੱਛਾ, ਜਦੋਂ ਮੈਂ ਹੋਸਟਲ ਨਹੀਂ ਪੜ੍ਹਦੀ ਸੀ ਪਾਪਾ, ਉਦੋਂ ਜਿਹੜੀ ਸਾਡੀ ਵਾਰਡਨ ਮੈਡਮ ਹੁੰਦੀ ਸੀ, ਉਹ ਵੀ ਸਾਨੂੰ ਦੀਵੇ ਦਿੰਦੀ ਸੀ ਵੀ ਇਹਨਾਂ 'ਚ ਹੁਣ ਤੇਲ ਪਾ ਦਿਓ।
ਹਾਂ,
ਉਹ ਡਾਇਰੈਕਟਲੀ ਤੇਲ ਹੀ ਪਵਾਉਂਦੀ ਸੀ, ਪਰ ਉਹ ਥੋੜ੍ਹੇ ਗਿੱਲੇ ਹੁੰਦੇ ਸੀ ਦੀਵੇ।
ਹਾਂ। ਉਹ ਪੁੱਤ, ਇਹ ਸ਼ਹਿਰੀਆਂ ਨੂੰ ਨਹੀਂ ਪਤਾ ਹੁੰਦਾ, ਹੋਸਟਲ ਹੋਸਟਲ ਵਾਲਿਆਂ ਨੂੰ। ਇਹ ਪਿੰਡਾਂ ਦੀਆਂ ਗੱਲਾਂ ਨੇ ਪੁੱਤ, ਇਹ ਪਿੰਡਾਂ ਵਾਲਿਆਂ ਨੂੰ ਹੀ ਪਤਾ ਹੁੰਦਾ ਹੈ। ਦੀਵੇ ਪਿੰਡਾਂ 'ਚ ਬਣਦੇ ਨੇ, ਉਹਨਾਂ ਨੂੰ ਕੀ ਪਤਾ? ਉਹਨਾਂ ਨੇ ਤਾਂ ਪਿੰਡ ਵੀ ਉਹਨਾਂ 'ਚ ਦੇਖੇ ਨੇ, ਕਿਤਾਬਾਂ 'ਚ ਦੇਖੇ ਨੇ, ਟੀਵੀਆਂ 'ਚ ਦੇਖੇ ਨੇ। ਇਹ ਉਹਨਾਂ ਨੂੰ ਨਹੀਂ ਪਤਾ ਹੁੰਦੀਆਂ ਗੱਲਾਂ ਪੁੱਤ।
ਹਾਂ, ਉਹ ਮਤਲਬ ਡਿਜ਼ਾਇਨਦਾਰ ਨਹੀਂ ਹੁੰਦੇ, ਮਾਰਕੀਟ 'ਚ ਆਉਂਦੇ ਨੇ, ਉੱਦਾਂ ਦੇ ਹੁੰਦੇ ਸੀਗੇ ਅਤੇ ਜ਼ਿਆਦਾ ਨਹੀਂ, ਮਤਲਬ ਥੋੜ੍ਹੀ ਗਿੱਲ ਮਲੀਲੇ ਹੁੰਦੇ ਸੀ।
ਹਾਂ ਹਾਂ।
ਇੱਦਾਂ ਨਹੀਂ ਸੀ ਜਿਹੜੇ ਆਪਣੇ ਘਰੇ ਹੁੰਦੇ ਨੇ ਮਿੱਟੀਆਂ ਵਾਲੇ।
ਅੱਛਾ।
ਉਹ ਡਿਜ਼ਾਇਨਦਾਰ ਥੇ, ਬਹੁਤ ਸੋਹਣੇ, ਵੱਡੇ ਵੱਡੇ, ਛੋਟੇ, ਕਾਫੀ ਤਰ੍ਹਾਂ ਦੇ ਹੁੰਦੇ ਸੀ। ਫਿਰ ਮੈਡਮ ਕਿਆ ਕਰਦੀ ਕਿ ਰਾਤ ਨੂੰ ਲਿਆ ਕੇ ਰੱਖਦੀ ਸੀ ਉਹ, ਮਤਲਬ ਇੱਦਾਂ ਹੀ ਬਾਜ਼ਾਰ 'ਚੋਂ ਲਈ, ਉਵੇਂ ਰੱਖਤੇ ਅਤੇ ਫਿਰ ਰੱਖਦੀ।
ਅੱਛਾ। ਹੂੰ ਹੂੰ
ਫਿਰ ਸਾਨੂੰ ਸਾਰੇ ਬੱਚਿਆਂ ਨੂੰ ਬੁਲਾ ਲੈਂਦੀ ਵੀ ਤੁਸੀਂ ਬੈਠ ਜਾਓ ਅਸੈਂਬਲੀ 'ਚ, ਹੈ ਨਾ। ਸਾਰੇ ਬੱਚਿਆਂ ਨੂੰ ਬੁਲਾ ਕੇ ਰਾਤ ਨੂੰ ਅਤੇ ਫਿਰ ਕਹਿੰਦੀ ਕਿ ਬੱਚਿਓ, ਹੁਣ ਦੱਸੋ ਵੀ ਕਿਹੜਾ ਬੱਚਾ ਰੰਗੋਲੀ ਬਣਾਊਗਾ, ਕਿਹੜੇ ਬੱਚੇ ਨੇ ਦੀਵੇ ਲਾਉਣੇ ਪੂਰੇ ਹੋਸਟਲ 'ਚ।
ਹੂੰ ਹੂੰ।
ਸਭ ਨੂੰ ਅਲੱਗ ਅਲੱਗ ਡਿਊਟੀ ਦੇ ਦਿੰਦੀ।
ਅੱਛਾ।
ਅਤੇ ਫਿਰ ਮੈਂ ਮੈਂ ਦੇਖੋ, ਮੈਨੂੰ ਕਿਆ ਦੇਣਾ, ਮੈਨੂੰ ਸਭ, ਮਤਲਬ ਮੈਂ ਨਾ ਹਰ ਇੱਕ ਕੰਮ 'ਚ ਓਬੀਡੈਂਟ ਰਿਹਾ ਹਮੇਸ਼ਾ। ਮੇਰੀ ਮੈਡਮ ਮੈਨੂੰ ਕਹਿੰਦੀ ਹੁੰਦੀ ਸੀ ਕਿ ਸਿਮਰਨ ਬਹੁਤ ਸਿਆਣੀ ਹੈ, ਤਾਂ ਮੈਡਮ ਮੈਨੂੰ ਕਹਿੰਦੀ ਸੀ ਕਿ ਸਿਮਰਨ ਨੂੰ ਹੀ ਦਊਂਗੀ, ਤਾਂ ਮੈਡਮ ਮੈਨੂੰ ਦਿੰਦੀ ਸੀ।
ਹੂੰ ਹੂੰ। ਅੱਛਾ।
ਫਿਰ ਮੈਂ ਸਾਰੇ ਮਤਲਬ ਟੋਟਲੀ ਸਾਰਿਆਂ ਵਿੱਚ ਇਕੁਅਲੀ, ਮਤਲਬ ਇੱਕ ਬੋਤਲ ਦਿੰਦੀ ਸੀ ਐਡੀ ਕੁ ਵੱਡੀ ਤੇਲ ਦੀ, ਅਤੇ ਕਹਿੰਦੀ ਹੁਣ ਪਾਇਆ ਪੁੱਤ ਤੂੰ ਤੇਲ ਤੇਲ ਦਿੰਦੀ।
ਹੂੰ
ਫਿਰ ਮੈਂ ਅੱਗ, ਮਤਲਬ ਉਹ ਅੱਗ ਵਾਲਾ ਕੰਮ ਵੀ ਹੁੰਦਾ, ਤਾਰਾਂ ਹੁੰਦੀਆਂ ਅਤੇ ਬਹੁਤ ਕੁਛ ਨਾ, ਮੈਂ ਮਤਲਬ ਪੇਂਟ ਖਰਾਬ ਹੋਣ ਦਿੰਦਾ ਹੋਸਟਲ ਦਾ, ਕਿਉਂਕਿ ਸਰਕਾਰੀ ਜਗ੍ਹਾ ਹੈ ਨਾ।
ਹੂੰ
ਤੋ ਸਭ ਮੈਨੇ ਇੰਨਾ ਵਧੀਆ ਕੰਮ ਕਰਨਾ ਹੁੰਦਾ ਸੀਗਾ।
ਹੂੰ
ਸਾਰੇ ਦੀਵੇ ਮੈਂ ਆਪਣੇ ਆਪ ਲਗਾਉਂਦੀ।
ਹੂੰ
ਐ ਤਾਂ ਮੈਂ ਹੁਣ ਵੀ ਕਰ ਦੂੰਗੀ, ਪਰ ਥੋੜ੍ਹੇ ਟਾਈਮ ਬਾਅਦ।
ਹੂੰ।
ਮੈਂ ਮੈਂ ਹੁਣ ਥੱਕ ਜਿਹੀ ਰਹੀ ਹਾਂ, ਮੈਂ ਨਾ ਖੇਡ ਲਾਂ, ਉਹ ਤੋਂ ਬਾਅਦ ਕਰ ਦੂੰ ਪੱਕਾ।
ਕਰ ਦੇ ਪੁੱਤ, ਕਰ ਦੇ ਕੰਮ।
ਹਾਂ, ਟੈਨਸ਼ਨ ਨਾ ਲਓ ਤੁਸੀਂ, ਮੈਂ ਆਪੇ ਕਰ ਦੂੰਗੀ।
ਠੀਕ ਹੈ।
ਅਤੇ ਮੈਨੂੰ ਸ਼ਾਮ ਨੂੰ ਮਿਠਾਈ।
ਉਹ ਪੁੱਤ, ਕਰੁੰਡੀ ਵੀ ਲਿਆਵਾਂਗੇ ਆਪਾਂ, ਠੀਕ ਹੈ? ਇਹ ਵੀ ਲਿਆਵਾਂਗੇ।
ਕਰੁੰਡੀ?
ਕਰੁੰਡੀ ਉਹ ਨਹੀਂ ਹੁੰਦੀ ਜਿਹ 'ਚ ਉਹ ਉਹ ਕਰਦੇ ਆਪਾਂ ਲక్ష్ਮੀ ਪੂਜਾ।
ਉਹ ਮੇਰੇ ਕੋਲ ਪਹਿਲਾਂ ਵਾਲੀ ਪਈ ਆ, ਪਰ ਉਹ ਤਾਂ ਥੋੜ੍ਹੀ ਰਫ ਜਿਹੀ ਹੋ ਰਹੀ ਆ, ਉਹ 'ਤੇ ਪੇਂਟ ਨਹੀਂ ਹੋਣਾ ਹੁਣ ਮੇਰੇ ਤੋਂ।
ਉਹ ਵੀ ਲਿਆਵਾਂਗੇ ਆਪਾਂ, ਸਾਰਾ ਕੁਝ ਲਿਆਵਾਂਗੇ ਪੁੱਤ, ਠੀਕ ਹੈ? ਤੁਸੀਂ ਪੁੱਤ ਆਹ ਕੰਮ ਨਿਬੇੜ ਲਓ, ਠੀਕ ਹੈ? ਫਿਰ ਆਹ ਖੇਡਾਂ ਖੇਡੀ ਜਾਈਓ, ਠੀਕ ਹੈ ਮੇਰਾ ਪੁੱਤ? ਕਰੋ ਕੰਮ, ਮੈਂ ਉਹਨੂੰ ਲਿਆਵਾਂ ਨਾਲੇ, ਔਰ ਰੁੱਸ ਕੇ ਵਗ ਗਿਆ, ਪਤਾ ਨਹੀਂ ਕਿੱਥੇ ਵਗ ਜੂਗਾ ਉਹ। ਮੈਂ ਉਹਨੂੰ ਲੈ ਆਵਾਂ ਪੁੱਤ, ਠੀਕ ਹੈ ਪੁੱਤ? ਸਾਰਾ ਕੰਮ ਨਿਬੇੜ ਲੈ ਪੁੱਤ ਇਹ, ਠੀਕ ਹੈ? ਫਿਰ ਖੇਡੀ ਜਾਈ, ਫਿਰ ਖੇਡਣ ਤੇ ਹੀ ਆ। ਨਹਾ ਧੋ ਕੇ ਨਵੇਂ ਕੱਪੜੇ ਪਾ ਲਓ ਪੁੱਤ, ਠੀਕ ਹੈ? ਫਿਰ ਪਟਾਕੇ ਵਜਾਵਾਂਗੇ ਹੱਥ।
Happy Diwali.
ਹੈਂ ਗੋਰੇ ਬਾਈ, ਮੈਂ ਬਣਾਈ ਆ ਆਪਣੀ ਹੁਣ ਦੀਵਾਲੀ ਦੀ ਲਿਸਟ।
ਹਾਂ ਬਾਈ। ਅੱਛਾ।
ਜਿਹੜੇ ਜਿਹੜੇ ਸਮਾਨ ਦੀ ਲੋੜ ਹੈ, ਉਹ ਸਾਰਾ ਲਿਖ ਲਿਆ ਮੈਂ।
ਹੂੰ।
ਠੀਕ ਹੈ।
ਅੱਛਾ, ਕੀ ਕੁਛ ਲਿਖਿਆ?
ਇੱਕ ਤਾਂ ਯਾਰ ਆਪਾਂ ਨੂੰ ਗੇੜੀ ਸ਼ੇੜੀ ਮਾਰਨ ਵਾਸਤੇ ਬੁਲਟ ਚਾਹੀਦਾ ਹੈ।
ਹਾਂ, ਵਧੀਆ ਬੁਲਟ ਹੈ ਨਾ।
ਤਿਉਹਾਰ ਤੇ ਸਸਤੇ ਮਿਲਣਗੇ ਹੁਣ।
ਹਾਂ।
ਠੀਕ ਹੈ।
ਬਿਲਕੁਲ, ਆਫਰਾਂ ਲੱਗੀਆਂ ਹੁੰਦੀਆਂ ਨੇ ਨਾ।
ਹਾਂ ਹਾਂ।
ਹੂੰ।
ਤੇ ਦੂਜਾ ਨੰਬਰ ਆਪਾਂ ਯਾਰ ਹੁਣ ਠੰਡ ਹੋ ਗਈ ਹਨਾ, ਕੰਮ ਤੇ ਜਾਣਾ ਪੈਂਦਾ ਹੈ, ਪਾਣੀ ਗਰਮ ਵਾਸਤੇ ਇੱਕ ਗੀਜ਼ਰ ਨਾ ਲਵਾ ਲਈਏ।
ਹਾਂ। ਹਾਂ, ਗੀਜ਼ਰ ਜ਼ਰੂਰੀ ਹੈ, ਹਾਂ, ਮਹਿੰਗਾ ਜਿਹਾ ਲਵਾਵਾਂਗੇ ਜੀ।
ਹਨਾ। ਤੇ ਯਾਰ ਦੀਵਾਲੀ ਦੀ ਮਿਠਾਈ ਵੀ ਵੰਡ ਹੀ ਦੇਵਾਂਗੇ, ਮਿਠਾਈ ਖੁਸ਼ੀ ਹੈ ਹਨਾ।
ਮਹੱਲੇ ਦੇ ਵਿੱਚ ਖੁਸ਼ੀ ਦਾ ਤਿਉਹਾਰ ਹੈ, ਹਨਾ।
ਹਾਂ, ਸਹੀ ਗੱਲ ਹੈ।
ਹੂੰ।
ਤੇ ਹੋਰ ਵੀ ਕਾਫੀ ਚੀਜ਼ਾਂ ਨੇ, ਪਰ ਹੁਣ ਮੇਰੇ ਹਿਸਾਬ ਨਾਲ ਤੂੰ ਐਂ ਦੱਸ, ਆਪਾਂ ਨੂੰ ਸਭ ਤੋਂ ਪਹਿਲਾਂ ਕਿਹੜੀ ਚੀਜ਼ ਲੈਣੀ ਚਾਹੀਦੀ ਹੈ?
ਹਾਂ। ਮੇਰੇ ਹਿਸਾਬ ਨਾਲ ਆਪਾਂ ਨੂੰ ਸਭ ਤੋਂ ਪਹਿਲਾਂ ਆਪਾਂ ਨੂੰ ਲੋਨ ਲੈਣਾ ਚਾਹੀਦਾ ਜਿਸ ਹਿਸਾਬ ਨਾਲ।
ਅੱਛਾ, ਹਾਲੇ ਲਿਸਟ ਹਾਲੇ ਲਿਸਟਾਂ ਹੀ ਬਣਾਈ ਜਾਂਦੇ ਹੋ, ਕੀ ਗੱਲ? ਹੋਰ ਵੀ ਸਤਿ ਸ਼੍ਰੀ ਅਕਾਲ ਚਾਚਾ।
ਬਸ ਤਿਆਰੀਆਂ ਚੱਲ ਰਹੀਆਂ ਨੇ ਦੀਵਾਲੀ ਦੀਆਂ, ਤਿਆਰੀਆਂ ਕਰਦੇ ਆ।
ਤਿਆਰੀਆਂ ਕਾਹਦੀਆਂ, ਸਾਡੇ ਤਾਂ ਦੀਵਾਲੀ ਦੇ ਪਹਿਲੇ ਪਟਾਕੇ ਵਜਾਤੇ।
ਹੈ?
ਪਹਿਲਾਂ ਵਜਾਤੇ?
ਲੈ ਆਹੋ।
ਕਿਵੇਂ?
ਲਿਆਂਦਾ ਲਿਆਂਦਾ ਤੁਸੀਂ ਸਮਾਨ?
ਲਿਆਂਦਾ, ਮਹਾ ਪੰਜਾਹ ਦੇ ਬੰਬ ਫੂਕ ਵੀ ਦਿੱਤੇ ਅਸੀਂ।
ਪੰਜਾਹ ਦੇ ਬੰਬ?
ਹੋਰ।
ਅੱਛਾ ਜੀ, ਤੁਸੀਂ ਬੜੀ ਹਿੰਮਤ ਮਾਰੀ ਹੈ।
ਵਧੀਆ ਯਾਰ, ਤੇਰਾ ਵਧੀਆ ਯਾਰ ਹਨਾ।
ਉਹ ਤਾਂ ਮੇਰੀ ਮੰਮ ਉਹ ਤਾਂ ਮੇਰੀ
ਸਾਡੇ ਵੇਲੇ ਤਾਂ ਨਾ ਸਾਡੀਆਂ ਬੇਬਿਆਂ ਤਿਉਹਾਰਾਂ 'ਤੇ, ਜਦੋਂ ਤਿਉਹਾਰ ਹੁੰਦੇ ਤੇ ਪਹਿਲਾਂ ਤਾਂ ਕਟਾਪਾ ਚਾੜਿਆ ਕਰਦੇ ਸਾਡੇ ਦੇ ਉੱਪਰ।
ਹੋਰ ਬਾਬੇ ਕਿਵੇਂ ਆ?
ਵਧੀਆ
ਠੀਕ ਹੈ।
ਠੀਕ ਹੈ।
ਬਾਈ ਵਧੀਆ, ਤੂੰ ਸੁਣਾ।
ਹੋਰ ਵੀ ਸਤਿ ਸ਼੍ਰੀ ਅਕਾਲ ਚਾਚਾ।
ਹੋਰ ਠੀਕ ਹੈ?
ਹਾਂ।
ਕਿਵੇਂ ਤਿਆਰੀ ਤੁਰੀਆਂ ਕਿਵੇਂ ਚੱਲ ਰਹੀਆਂ ਨੇ ਫਿਰ?
ਤੁਹਾਡੇ ਕਿੰਨੇ ਵਜੇ ਤੇ ਪਟਾਕੇ ਹੋਏ?
ਵਜਾ ਤੇ ਅਸੀਂ ਵੀ ਲੈ।
ਕੈਮ ਲੱਗਦਾ ਅੱਜ ਤਾਂ ਫਿਰ ਹੈਂ?
ਹੈਂ?
ਹੈ।
ਤਿਆਰੀ ਸ਼ਿਆਰੀ ਹੈ, ਦੀਵਾਲੀ ਕਰਕੇ ਖੁਸ਼ ਹੈ।
ਖੁਸ਼ੀ ਹੈ ਦੀਵਾਲੀ ਦੀ।
ਯਾਰ ਸਮਾਨ ਸਮੂਨ ਲਿਆਵਾਂਗਾ ਅੱਜ।
ਅੱਛਾ।
ਬਾਈ ਜਦੋਂ ਸਾਡੇ ਦੀਵਾਲੀਆਂ ਹੁੰਦੀਆਂ ਸੀ ਨਾ ਸਾਡੇ ਵੇਲੇ, ਸਾਡੇ ਤਾਂ ਪਹਿਲਾਂ ਕਟਾਪਾ ਚੜਿਆ ਕਰਦਾ ਸਵੇਰੇ।
ਸਾਰਾ। ਹਾਂ। ਚਾਹ ਬਾਈ।
ਤਿਆਰੀਆਂ ਕਰਵਾਓ ਘਰੇ, ਸਾਫ ਸਫਾਈਆਂ।
ਨਾ ਤਾਂ
ਇਹਦਾ ਵਧੀਆ ਜੋ ਪਹਿਲਾਂ ਹੀ ਸਮਾਨ ਸਮੂਨ ਲਿਆਏ ਫਿਰ ਅੰਦਰ ਸਾਰਾ ਕੁਝ
ਇਹਨਾਂ ਨਾਲ ਤਾਂ।
ਲੈ ਹੋਰ, ਉਹ ਤਾਂ ਮੇਰੇ ਪਾਪੇ ਨੇ ਸਿੱਧਾ ਪੰਜਾਹ ਰੁਪਏ ਧਰਤੇ ਮੇਰੇ ਹੱਥ ਤੇ।
ਹੈ। ਅੱਛਾ।
ਅੱਛਾ,
ਕਹਿੰਦਾ ਲਿਆ ਕੇ ਨਾ ਜਿਹੜੇ ਪਟਾਕੇ ਲਿਆਣੇ ਕਹਿੰਦਾ।
ਇਕੱਠੇ ਪੈਸੇ ਦੇ ਦਿੱਤੇ ਤੈਨੂੰ।
ਹਾਂ, ਹੋਰ ਮੇਰੀ ਮੰਮੀ ਕਹਿੰਦੀ ਕੀ ਖਾਣਾ ਹੈ, ਮੈਂ ਕਿਹਾ
ਅੱਛਾ ਅੱਛਾ ਅੱਛਾ। ਹਾਂ।
ਹੈਂ।
ਬਣਾ ਲਓ, ਮੈਂ ਕਿਹਾ ਮਟਰ ਪਨੀਰ। ਮੈਂ ਕਿਹਾ ਮੈਂ ਤਾਂ ਨਾਮ ਲਿੱਤਾ, ਮੈਂ ਕਿਹਾ ਚੱਲ ਮੁਰਗਾ ਤੁਸੀਂ ਆਪਦਾ ਬਣਾ ਲਿਆ ਅੱਡ।
ਅੱਛਾ ਜੀ।
ਅੱਛਾ ਜੀ,
ਆ ਹਾ ਹਾ ਹਾ, ਫੁੱਲ
ਆਹੋ ਹੋਰ
ਕਿਆ
ਤਿਆਰੀਆਂ ਨੇ ਇਹਨਾਂ ਦੇ ਫਿਰ ਤਾਂ।
ਜਿਵੇਂ ਮੈਂ ਕਿਹਾ।
ਹੈਂ?
ਮੁਰਗਾ ਬਣਦਾ ਹੈ।
ਉੱਧਰ ਹੀ ਚੱਲੀਏ ਫਿਰ।
ਆਪਾਂ ਨੂੰ ਵੀ ਉੱਧਰ ਹੀ ਜਾਣਾ ਚਾਹੀਦਾ ਮੈਨੂੰ ਲੱਗਦਾ।
ਨਾ ਨਾ, ਹਾਲੇ ਤਾਂ ਮੇਰੀ ਮੰਮੀ ਬਾਜ਼ਾਰ 'ਚ ਗਈ ਹੈ ਨਾ, ਫਿਰ ਰਾਤ ਨੂੰ ਹੋਊਗਾ ਸਾਰਾ ਪ੍ਰੋਗਰਾਮ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ।
ਆ ਦੀਵਾਲੀ ਵਾਲੇ ਦਿਨ ਤਾਂ ਨਾ ਆ ਬਾਪੂ ਵਾਲਾ ਬਾਗਲੇ ਲੋਟ ਆਉਂਦਾ ਆਪਣੇ ਤਾਂ। ਇੱਥੇ ਡਾਹ ਕੇ ਮੰਜੀ ਸੌਂ ਜਾ ਓਏ ਲੁੱਕ ਕੇ ਦੁਨੀਆ ਤੋਂ। ਇੱਥੇ ਸੌਂ ਜਾ ਲੰਮੀਆਂ ਤਾਣ ਕੇ, ਠੀਕ ਹੈ। ਹੁਣ ਆਥਣੀ ਜਾਵਾਂਗੇ ਪੈਗ ਸ਼ੈਗ ਲਾ ਕੇ ਘਰੇ, ਦਿਨੇ ਬਾਗੇ, ਦਿਨੇ ਦਾ ਕਰ ਦੇਣਗੇ ਨੰਗ। ਹਾਏ ਵੇ ਰੱਬਾ, ਮਾਰ ਲਏ ਕਬੀਲਦਾਰੀਆਂ ਨੇ। ਆਹ ਕਿਹਦਾ ਫੋਨ ਆ ਗਿਆ? ਹੈਲੋ, Happy deewali ਭਾਈ, Happy deewali ਤੈਨੂੰ ਵੀ। ਹੋਰ ਕਿਵੇਂ ਐ? ਠੀਕ ਹੈ? ਅੱਛਾ ਅੱਛਾ, ਹਾਂ, ਅਸੀਂ ਵੀ ਪੂਰੀ ਜੋਰਾਂ ਸ਼ੋਰਾਂ ਨਾਲ ਮਨਾ ਰਹੇ ਹਾਂ ਯਾਰ ਦੀਵਾਲੀ। ਦੀਵਾਲੀ ਕਿਤੇ ਰੋਜ਼ ਰੋਜ਼ ਆਉਂਦੀ ਹੈ, ਹੈਂ? ਪਤਾ ਹੀ ਹੈ ਤੈਨੂੰ, ਆਪਾਂ ਤਾਂ ਫਿਰ ਖੁੱਲ੍ਹੇ ਖਰਚੇ ਕਰੀਦੇ ਨੇ।
ਨਾ ਨਾ ਨਾ, ਉੱਤੋਂ ਤੇਰੀ ਭਰਜਾਈ ਵੀ ਕਰਮਾਂ ਵਾਲੀ। ਮੈਨੂੰ ਤੈਨੂੰ ਯਕੀਨ ਨਹੀਂ ਆਉਣਾ, ਮੈਨੂੰ ਤੜਕੀ ਕਹਿੰਦੀ ਵੀ ਪੈਂਟ ਕੋਟ ਪਾ ਕੇ ਪੱਗ ਬੰਨ੍ਹ ਲੈ। ਮੈਂ ਕਿਹਾ ਕਮਲੀਏ, ਪੈਂਟ ਕੋਟ ਨੂੰ ਕੀ ਆਪਾਂ ਬਰਾਤ ਚੜ੍ਹਨਾ? ਕਹਿੰਦੀ ਬਰਾਤ ਨਹੀਂ ਚੜ੍ਹਨਾ, ਕਹਿੰਦੀ ਮੁਹੱਲੇ 'ਚ ਪਤਾ ਲੱਗ ਜੇ ਵੀ ਐਂ ਫਿਰ ਅੱਜ ਤਾਂ ਜਿਵੇਂ ਵਿਆਹ 'ਚ ਨਾ ਕਹਿੰਦੀ ਫੁੱਫੜ ਨਹੀਂ ਫਿਰਦਾ ਹੁੰਦਾ ਐਂ ਫਿਰ। ਕਹਿੰਦੀ ਆਪਾਂ ਤਾਂ ਤੜਕੀ ਕੋਟ ਪੈਂਟ ਪਾ ਕੇ, ਟਾਈ ਲਾ ਕੇ, ਪੱਗ ਪੁੱਗ ਬੰਨ੍ਹ ਲਈ, ਆਹ ਫਿਰਦੇ ਹਾਂ ਟੌਰ ਨਾਲ। ਜਵਾਕ ਕਦੇ ਕਹਿੰਦੇ ਨੇ ਪਾਪਾ ਆਹ ਦਵਾ ਦੇ, ਪਾਪਾ ਉਹ ਦਵਾ ਦੇ। ਮੈਂ ਕਿਹਾ ਕਿਸੇ ਗੱਲ ਦੀ ਪਰਵਾਹ ਹੀ ਨਾ ਕਰੋ, ਤੈਨੂੰ ਪਤਾ ਹੀ ਹੈ ਫਿਰ ਆਪਣਾ ਤਾਂ ਖੁੱਲ੍ਹਾ ਹੀ ਹੈ ਦਿਲ। ਹਾਂ ਹਾਂ ਹਾਂ, ਉਹ ਤਾਂ ਹੈ ਹੀ ਹੈ। ਹਾਂ, ਹੁਣ ਅਸੀਂ ਤਾਂ ਜਾਂਦੇ ਹਾਂ ਬਾਜ਼ਾਰ ਗੱਡੀ ਲੈ ਕੇ, ਸਾਰੇ ਮੁਹੱਲੇ 'ਚ ਐਤਕੀ ਤਾਂ ਮਠਿਆਈ ਮੈਂ ਹੀ ਵੰਡੂੰਗਾ। ਨਾ ਅਗਲੇ ਵੀ ਦੇ ਕੇ ਜਾਣਗੇ ਆਪਾਂ ਨੂੰ, ਆਪਾਂ ਵੀ ਵੰਡਾਂਗੇ। ਕਿਉਂ, ਤੈਨੂੰ ਪਤਾ ਹੀ ਹੈ ਤਿਉਹਾਰ ਕਿਹੜਾ ਰੋਜ਼-ਰੋਜ਼ ਆਉਂਦੇ ਨੇ, ਹੈਂ? ਰੋਜ਼-ਰੋਜ਼ ਥੋੜ੍ਹੀ ਦੀਵਾਲੀਆਂ ਆਉਂਦੀਆਂ ਨੇ। ਹਾਂ, ਨਾ ਉਹ ਤਾਂ ਹੈ ਹੀ ਹੈ। ਨਾ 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 ਨਾ, ਇਹ ਤਾਂ ਸ਼ੁਕਰ ਹੈ ਮਾਲਕ ਦਾ। ਕਰਮਾਂ ਵਾਲੀ ਮੈਨੂੰ ਤਾਂ ਕਦੇ ਤੂੰ ਕਹਿ ਕੇ ਵੀ ਨਹੀਂ ਬੋਲੀ, ਉੱਚਾ ਤਾਂ ਬੋਲਣਾ ਹੀ ਨਹੀਂ ਆਉਂਦਾ ਉਹਨੂੰ। ਨਾ ਕਦੇ ਜਵਾਕਾਂ ਨੂੰ ਬੋਲੀ ਉੱਚਾ, ਨਾ ਮੈਨੂੰ ਬੋਲੀ। ਗਊ ਮਿਲ ਗਈ, ਜਮੀਏ ਗਊ ਮਿਲ ਗਈ। ਜਵਾਕ ਵੀ ਜਵਾਕ ਵੀ ਉਹਦੇ 'ਤੇ ਗਏ ਨੇ, ਆਪਦੀ ਮਾਂ 'ਤੇ ਹੀ ਗਏ ਨੇ ਜਵਾਕ ਵੀ। ਸ਼ੁਕਰ ਹੈ ਮਾਲਕ ਦਾ। ਹਾਂ ਹਾਂ ਹਾਂ, ਮਿਲਦੇ ਹਾਂ ਕੋਈ ਨਾ, ਮੋਟਰ 'ਤੇ ਤੇਰੇ ਵਾਲੀ 'ਤੇ ਆ ਜਾਊਂਗਾ। ਅੱਛਾ, ਕੋਈ ਗੱਲ ਨਹੀਂ, ਮੁਰਗਾ ਬਣਾ ਰੱਖਿਆ ਹੈ। ਕੋਈ ਨਾ, ਫਿਰ ਮੈਂ ਆਥਣੇ ਆਊਂਗਾ। ਹੁਣ ਤਾਂ ਮੈਂ ਬਾਜ਼ਾਰ ਜਾਊਂਗਾ ਤੇਰੀ ਭਰਜਾਈ ਨਾਲ, ਠੀਕ ਹੈ? ਮਠਿਆਈ ਲੈ ਕੇ ਆਉਣੀ ਹੈ, ਵਿਹੜੇ 'ਚ ਵੰਡਣੀ ਹੈ। ਅਤੇ ਦੀਵਾਲੀ ਹੈ ਨਾ ਫਿਰ ਤੈਨੂੰ ਪਤਾ ਰੋਜ਼ ਰੋਜ਼ ਦੀਵਾਲੀ ਆਉਂਦੀ ਨਹੀਂ। ਹਾਂ ਹਾਂ ਹਾਂ, ਕੋਈ ਗੱਲ ਹੀ ਨਹੀਂ, ਮੈਂ ਕਿਹਾ ਪਹੁੰਚ ਗਿਆ ਮੈਂ। ਚੰਗਾ। ਹੁਣ ਸਾਲਾ ਲੋਕਾਂ ਨੂੰ ਥੋੜ੍ਹੀ ਦੱਸਣਾ, ਲੋਕਾਂ ਨੂੰ ਤਾਂ ਆਹੀ ਦੱਸਣਾ ਪਊਗਾ ਵੀ ਨਜ਼ਾਰੇ ਲੈ ਰਹੇ ਹਾਂ। ਹੁਣ ਉਹਨਾਂ ਨੂੰ ਕੀ ਦੱਸੀਏ, ਮੈਂ ਤਾਂ ਉਰੇ ਟਲ ਕੇ ਬਾਗਲ 'ਚ ਪਿਆ ਹੈਂ, ਪੱਲੇ ਰੁਪਈਆ ਨਹੀਂ ਹੈਗਾ। ਹੋ ਵਾਹ ਓਏ ਮੇਰੇ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਓਏ ਓਏ ਰੱਬਾ। ਸੌਂ ਜਾ, ਇਹ ਤਾਂ ਹੱਥ ਨਹੀਂ ਚੱਲਾਂਗੇ ਘਰੇ, ਅੱਗ ਸ਼ੱਗ ਲਾ ਕੇ ਟੱਲੀ ਹੋ ਕੇ ਜਾਊ ਜੱਟ।
ਆਜੋ ਤੁਹਾਨੂੰ ਅਸਲੀ ਐਕਟਿੰਗ ਦਿਖਾਈਏ ਹੁਣ।
ਮੰਮੀ, ਰੋਟੀ ਬਣਾ ਦੇ, ਭੁੱਖ ਲੱਗ ਰਹੀ ਹੈ ਬਹੁਤ ਨੇ।
ਬਣਾਉਂਦੀ ਬਣਾਉਂਦੀ ਆਲੂ ਵਾਲੇ ਪਰਾਂਠੇ, ਕੰਮ ਨਹੀਂ ਕਰ ਰਹੀ ਖਾਣ ਤੁਰਿਆ ਨੂੰ।
ਲੜੀਆਂ ਵੀ ਲਾਈਆਂ ਨੇ, ਰ- ਬਣਾ ਦੇ ਰੋਟੀਆਂ।
ਨਾਲ ਦਗਾ ਮੈਂ ਕਮਾਵਾਂ ਨੀ, ਰੱਬ ਕਰੇ ਮੈਂ ਮਰ ਜਾਵਾਂ।
ਦਰਸ਼ਕ ਵੀ ਬੈਠੇ ਨੇ ਜੀ ਇੱਧਰ।
ਸਰਗਾ ਸੋਹਣੀਏ ਜੇ ਨਾ ਨਾ ਸੋਹਣੀਏ ਜੇ ਤੇਰੇ।
ਤਾਂ ਭਾਜੀ ਸ਼ੂਟ ਚੱਲ ਰਿਹਾ ਇੱਧਰ। ਹੋਰ ਤੇਰੇ ਇੱਧਰ।
ਇਹ ਕੌਣ ਸੀ? ਸਿਮਰਨ ਵੇ ਯਾਰ, ਕੀ ਯਾਰ ਬੰਦਾ
ਅੱਛਾ।
ਓ ਯਾਰ, ਉਹ ਡਾਂਸ ਕਿਹਦਾ ਸੱਤੇ ਬਾਈ?
ਤਗੜਾ ਸਿੰਗਰ ਹੋਵੇ, ਦੇਖੀ ਘਰੇ ਗਾਣਾ ਵੀ ਨਹੀਂ ਆਉਂਦਾ।
ਅੱਜ ਪਾਉਣਗੇ ਪਟਾਕੇ moonak Aale Star, ਅੱਜ ਮਨਾਵਾਂਗੇ ਦੀਵਾਲੀ ਸਾਰਾ ਪਰਿਵਾਰ। Happy Diwali, happy Diwali, happy Diwali, happy
ਕਰੀ ਬਾਈ।
ਅਵਾਰਡ ਫੈਸਟੀਵਲ ਚ
Diwali.
Back
ਬਹੁਤ ਅੱਛੇ
ਐ ਬੇਟੇ, ਇੱਧਰ ਹੋ ਤੁਸੀਂ, ਇੱਧਰ ਹੋ ਜਾਓ।
back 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 back. ਹਾਂਜੀ,
ਬਹੁਤ ਅੱਛੇ ਐਕਟਰ ਨੇ ਸਾਰੇ ਤੇ ਬਹੁਤ ਅੱਛਾ ਸ਼ੂਟ ਕਰਦੇ ਨੇ।
ਬਿੱਟੂ, ਇੱਧਰ ਹੋ। ਨਾ ਤੇਰੇ ਬੇਟੇ ਕੁਛ ਨਹੀਂ ਆਉਂਦਾ।
ਚਲੋ ਐ ਕਰੋ ਫਿਰ, ਜੇ ਤਾਂ ਕਲੋਜ਼ਅਪ ਵਾਲੀ ਬਣਾਣੀ ਹੈ ਫਿਰ ਤਾਂ ਖੜੇ ਰਹੋ।
ਹੂੰ ਹਾਂ, ਉਹ ਚੱਲ ਰਿਹਾ ਕੈਮਰਾ।
ਚੱਲ ਰਿਹਾ ਕੈਮਰਾ, ਜਿਆਦਾ ਕਲੋਜ਼ ਹੋ ਰਿਹਾ ਨਾ ਉਹ।
ਨਾ ਨਾ, ਜੇ
ਨਾ ਨਾ, ਕੋਈ ਗੱਲ ਨਹੀਂ, ਇਹਦਾ ਬੈਂਕ ਵੀਡੀਓ।
ਕਲੋਜ਼ਅਪ ਕੱਲੇ ਮੂੰਹ ਮੂੰਹ ਦਿਖਾਣਾ ਹੈ।
ਅੱਛਾ, ਪਿੱਛੇ ਹੋ ਜਾਈਏ।
ਘਰ ਵਾਲੀ ਦੀ ਤਾਰੀਫ ਵਾਲੀ। ਸਾਡੇ ਵੀਡੀਓ ਨੂੰ ਬਹੁਤ ਵਧੀਆ ਪਿਆਰ ਮਿਲਿਆ ਵੀਰੇ, ਹੋਰ ਵੀ ਸਪੋਰਟ ਕਰੋ ਵੱਧ ਤੋਂ ਵੱਧ, ਠੀਕ ਹੈ ਨਾ?
ਹਾਂ,
ਉਹ ਬਾਈ, ਉਹਦੀ ਉਹਦੀ ਫੋਟੋ ਸਾਫ਼ ਨਹੀਂ ਆ ਰਹੀ ਯਾਰ।
ਵੱਧ ਤੋਂ ਵੱਧ ਸਪੋਰਟ ਕਰੋ।
ਹੁਣ ਠੀਕ ਹੈ, ਚਾਨਣੇ ਚ ਕਰੋ ਹੁਣ।
ਉਹ ਤਾਂ ਹੈ ਹੀ ਕਾਲਾ।
ਸੱਤੇ, ਤੇਰੀ ਨਹੀਂ ਆ ਰਹੀ।
ਰੰਗ ਹੀ ਕਾਲਾ ਹੈ ਪਤੰਦਰਾ। ਬੰਦੇ ਨੂੰ ਬੰਦੇ ਨੂੰ ਬੰਦਾ ਬਦਲ ਦਈਏ, ਐਕਟਰ ਬਦਲ ਦਈਏ।
ਹਾਂ
ਹਾਂ ਹਾਂ, ਠੀਕ ਹੈ।
ਲੱਭ ਗਿਆ, ਲਾਈਟ ਮਾਰ ਗਿਆ।
ਸੱਤੇ, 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 ਹਾਂ ਠੀਕ ਹੈ ਬਾਈ।
ਹਾਂ, ਦੇਖ ਸਾਡੇ ਮੂੰਹ ਗੋਰੇ ਨੇ,
ਹਾਂ ਹਾਂ, ਘੈਂਟ ਹੈ।
ਲਾਈਟ ਲਾਈਟ ਮਾਰ ਦਿੰਦੇ ਆ।
ਇਹ ਗੋਰਾ ਹੀ ਹੈ, ਅਸੀਂ ਗੋਰੇ ਹੋ ਜਾਂਦੇ ਆ।
ਬਸ ਆ ਨਾ ਲੈ ਨਾ ਨਾ, ਮਿੰਟ ਬਾਅਦ।
ਨਾ। ਚਲੋ, ਬੁੱਕ ਪੈਕ ਕਰੋ, ਵਗ ਜਾ।